ਤੁਸੀਂ ਦੇਖ ਰਹੇ ਹੋ 24 ਪੰਜਾਬ ਨੀ ਚੈਨਲ ਨੂੰ ਸਾਬਕਾ ਕੈਬਨਿਟ ਮੰਤਰੀ ਵੀਜੇਂਦਰ ਸਿੰਘਲਾ ਵੱਲੋਂ ਸਵਰਗ ਸੰਤਰਾਮ ਸਿੰਘਲਾ ਦੀ ਯਾਦ ਦੇ ਵਿੱਚ ਨਿੱਗੀ ਯਾਦ ਦੇ ਵਿੱਚ ਉਹਨਾਂ ਵੱਲੋਂ ਮੈਡੀਕਲ ਕੈਂਪ ਲਗਾਏ ਜਾ ਰਹੇ ਹਨ ਜਿੱਥੇ ਪਹਿਲਾਂ ਪਿੰਡ ਕਰਾਚੋਂ ਫਿਰ ਬਾਲੀਆਂ ਫਿਰ ਹੋਰ ਜਗ੍ਹਾ ਸੰਸਮਤ ਕਈ ਜਗ੍ਹਾ ਤੇ ਲਗਾਏ ਗਏ ਹਨ ਉੱਥੇ ਅੱਜ ਪੁਹਾਨੀਗੜ੍ਹ ਦੇ ਸ਼ਹਿਰ ਵਿੱਚ ਵੀ ਲਗਾਇਆ ਗਿਆ ਹੈ ਬਲਿਆਰ ਰੋਡ ਤੇ ਸਥਿਤ ਧਰਮਸ਼ਾਲਾ ਦੇ ਵਿੱਚ ਇਹ ਕੈਂਪ ਦਾ ਯੋਜਨ ਕੀਤਾ ਗਿਆ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੋਕਾਂ ਵੱਲੋਂ ਇਹ ਕੈਂਪ ਦਾ ਪੂਰਾ ਲਹਾ ਲਿਆ ਜਾ ਰਿਹਾ ਕਿਉਂਕਿ ਜਿੱਥੇ ਚਮੜੀ ਅੱਖਾਂ ਅਤੇ ਹੋਰ ਬਿਮਾਰੀਆਂ ਦੇ ਵਿੱਚ ਮੈਡੀਕਲ ਕੈਂਪ ਲਗਾਏ ਗਏ ਹਨ ਜਿਸ ਤੇ ਉਸ ਮੌਕੇ ਦੇ ਜਿੱਥੇ ਚਸ਼ਮੇ ਵਗੈਰਾ ਫਰੀ ਦਿੱਤੇ ਗਏ ਹਨ ਉੱਥੇ ਆਪਰੇਸ਼ਨ ਕਰਨ ਦੇ ਲਈ ਵੀ ਉਹਨਾਂ ਵੱਲੋਂ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ ਤਕਰੀਬਨ 500 ਦੇ ਉੱਪਰ ਪੇਸ਼ੈਂਟ ਚੈੱਕਅਪ ਕਰਾਉਣ ਦੇ ਲਈ ਪਹੁੰਚੇ ਹੋਏ ਸਨ ਜਿੱਥੇ ਅੱਖਾਂ ਦਾ ਚੈੱਕਅਪ ਕਰਵਾਇਆ ਜਾ ਰਿਹਾ ਸਨ ਅਤੇ ਚਮੜੀ ਵਗੈਰਾ ਦੇ ਹੋਰ ਚੈਕਅਪ ਵੀ ਕਰਵਾਏ ਜਾ ਰਹੇ ਸਨ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹਨਾਂ ਵੱਲੋਂ ਕੈਂਪ ਲਗਾਇਆ ਜਾ ਰਿਹਾ ਜਿੱਥੇ ਕਿ ਅੱਖਾਂ ਦੇ ਤੇ ਹੋਰ ਦਵਾਈਆਂ ਚਸ਼ਮੇ ਵਗੈਰਾ ਫ੍ਰੀ ਦਿੱਤੇ ਜਾ ਰਹੇ ਹਨ ਇਸ ਮੌਕੇ ਤੇ ਜਿੱਥੇ ਸੰਗਲਾ ਸਾਹਿਬ ਦੇ ਪੀਏ ਜਗਤਾਰ ਸਿੰਘ ਨਮਾਦੇ ਅਤੇ ਗਰਦੀਪ ਸਿੰਘ ਘਰਾਚੋਂ ਬਲਾਕ ਪ੍ਰਧਾਨ ਬਲਵਿੰਦਰ ਸਿੰਘ ਪੂਨੀਆ ਅਤੇ ਇਸ ਮੌਕੇ ਤੇ ਹੋਰ ਵੀ ਆ ਗੂ ਪਹੁੰਚੇ ਹੋਏ ਸਨ ਜਿਤੇ ਸਾਹਿਬਾ ਟਰੱਕ ਯੂਨਿਟ ਪ੍ਰਧਾਨ ਹਰਦੀਪ ਸਿੰਘ ਤੂਰ ਕਰਮਜੀਤ ਸਿੰਘ ਸਕਰੋਧੀ ਸਮਾਸ਼ੇਵੀ ਅਤੇ ਇਸ ਮੌਕੇ ਤੇ ਹੋਰ ਵੀ ਆਗੂ ਸਹਿਬਾਨ ਪਹੁੰਚੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਨਜ਼ਰ ਆ ਰਹੇ ਹਨ ਜਿੱਥੇ ਲੋਕਾਂ ਵੱਲੋਂ ਇਸ ਕੈਂਪ ਦਾ ਬਹੁਤ ਹੀ ਸਲਾਹ ਆਜੋਗ ਉਪਰਾਲਾ ਕੀਤਾ ਜਾ ਰਿਹਾ ਹੈ ਹਨ ਆਪਣੇ ਆਪ ਦੇ ਵਿੱਚ ਬਹੁਤ ਹੀ ਸਲਾਘਾਯੋਗ ਪ੍ਰਲਾਪ ਉਹਨਾਂ ਸੁਣਣਾ ਕੀ ਕਿ ਮੈਂ ਮੇਰਾ ਨਾਮ ਮੰਤਰਿਤ ਕੌਰ ਆ ਜੀ ਆਰਪੀਜੀ ਸਿੰਘਲਾ ਸਾਹਿਬ ਨੇ ਕੈਂਪ ਲਾਇਆ ਹੈ ਕਿਵੇਂ ਦੇ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ ਬਜ਼ੁਰਗਾਂ ਵਾਸਤੇ ਜਿਨ੍ਹਾਂ ਦੀ ਕੋਈ ਟੇਕ ਕੇਅਰ ਕਰਨ ਵਾਲਾ ਨਹੀਂ ਹੈਗਾ ਨਾ ਜੋ ਨਹੀਂ ਜੋ ਅਫਰਡ ਨਹੀਂ ਕਰ ਸਕਦੇ ਹੈਗੇ ਜਾਂ ਫਿਰ ਜਿਨ੍ਹਾਂ ਕੋਲ ਪੈਸਾ ਨਹੀਂ ਹੈਗਾ ਇਹ ਮੁਫਤ ਕੈਂਪ ਲਾ ਰਹੇ ਨੇਗੇ ਜਿਹੜੇ ਬਜ਼ੁਰਗ ਆਪਣਾ ਆਪ ਸੰਭਾਲ ਸਕਦੇ ਨੇ ਤੇ ਮੈਂ ਪਹਿਲਾਂ ਆਪਣੇ ਮੰਮਾ ਨੂੰ ਵੀ ਲੈ ਕੇ ਆਏ ਸੀ ਪਿਛਲੀ ਵਾਰ ਵੀ ਤੇ ਹੁਣ ਵੀ ਇਸ ਵਾਰ ਵੀ ਅਸੀਂ ਏਸੀ ਕੈਂਪ ਦੇ ਵਿੱਚ ਇਹਨਾਂ ਦਾ ਆਪਰੇਟ ਕਰਵਾ ਰਿਹਾ ਦੂਜੀ ਅੱਖ ਦਾ ਬਹੁਤ ਵਧੀਆ ਉਪਰਾਲਾ ਜੀ ਅਸੀਂ ਬਹੁਤ-ਬਹੁਤ ਥੈਂਕ ਯੂ ਧੰਨਵਾਦ ਕਰਦੇ ਹਾਂ ਸਿੰਗਲਸਟਾ ਠੀਕ ਹੈ ਇਸ ਤਰੀਕੇ ਦੇਖਦੇ ਬਹੁਤ ਚੰਗਾ ਹੈ ਹਾਂਜੀ ਸਰ ਇਹ ਘਰਾਂ ਘਰਾਂ ਜਾ ਕੇ ਸਨੇਹਾ ਦੇ ਰਹੇ ਨੇ ਵੀ ਜਿਹੜਾ ਕੋਈ ਆਪਣਾ ਇਲਾਜ ਨਹੀਂ ਕਰਵਾ ਸਕਦਾ ਸਾਡੀ ਸੰਸਥਾ ਵਿੱਚ ਆ ਕੇ ਆਪਣਾ ਨਾਮ ਦਰਜ ਕਰਵਾ ਸਕਦਾ ਜਾਂ ਫਿਰ ਸਾਡੇ ਕੋਲ ਨੋਟ ਕਰਵਾ ਸਕਦਾ ਹੈ ਹਨਾ ਉਹ ਇੱਥੇ ਆ ਕੇ ਸਾਡੇ ਕੋਲ ਕੈਂਪ ਦਾ ਲਾਭ ਉਠਾ ਸਕਦੇ ਨੇ ਤਾਂ ਲੱਗਦਾ ਵੀ ਜਿੰਦਰ ਸਿੰਘ ਨੇ ਵੱਲੋਂ ਇਹ ਚੰਗੀ ਉਪਰਾਲੇ ਕੀਤੇ ਨੇ ਹਾਂਜੀ ਸਰ ਪਹਿਲਾਂ ਵੀ ਕੀਤੇ ਨੇ ਬਹੁਤ ਕੀਤੇ ਨੇ ਪਿਛਲੀ ਵਾਰ ਵੀ ਕੀਤੇ ਨੇ ਸਾਡੇ ਖੁਦ ਪਿੰਡ ਮੈਂ ਪਿੰਡ ਮੰਗਵਾਲ ਤੋਂ ਆਂ ਕਿ ਸਾਡੇ ਪਿੰਡੇ ਦੇ ਵਿੱਚ ਵੀ ਬਹੁਤ ਕੈਂਪ ਲੱਗੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਆਪਰੇਟ ਹੋਏ ਨੇ ਪਿਛਲੇ ਤੋਂ ਜਦੋਂ ਇਹ ਹੈਗੇ ਸੀਗੇ ਸੀਟ ਤੇ ਪਹਿਲਾਂ ਦਾ ਧੰਨਵਾਦ ਕਰਨਾ ਚਾਹੋਗੇ ਵਿਜੇ ਅਸੀਂ ਬਹੁਤ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਆ ਸਾਢੇ 3 ਸਾਲ ਦੀ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਸਰ ਇਹ ਤਾਂ ਬਸ ਪ੍ਰੀਤਮ ਸਿੰਘ ਹੈ ਜੀ ਹਾਂ ਪ੍ਰੀਤਮ ਜੀ ਕੈਂਪ ਲਾਇਆ ਗਿਆ ਵਿਜੇਂਦਰ ਸਿੰਘ ਜੀ ਵੱਲੋਂ ਹਾਂ ਜੀ ਬਹੁਤ ਬਹੁਤ ਵਧੀਆ ਕੰਮ ਕਰ ਰਹੇ ਸੀਂਗਲਾ ਸਾਹਿਬ ਜੀ ਬਹੁਤ ਵਧੀਆ ਫਰੀ ਲੈਂਜ ਪਾ ਰਹੇ ਨੇ ਜੀ ਵਧੀਆ ਫਰੀ ਐਨਕਾ ਸਾਹਿਬ ਕੋ ਫਰੀ ਕਰ ਰਹੇ ਬਹੁਤ ਵਧੀਆ ਹੋਏ ਧੰਨਵਾਦ ਉਹਨਾਂ ਦਾ ਜੀ ਸਿੰਘਲਾ ਸਾਹਿਬ ਦਾ ਜੀ ਬਹੁਤ ਜਿਆਦਾ ਕੰਮ ਸਾਡੇ ਬਾੜ ਦੇ ਬਹੁਤ ਜਿਆਦਾ ਹੋਏ ਤੁਸੀਂ ਇਸੇ ਬਾੜ ਦੇ ਰਹਿੰਦੇ ਹੋ ਹਾਂਜੀ ਹਾਂਜੀ ਇਸੇ ਬਾੜ ਦੇ ਕਿਵੇਂ ਦੇਖਦੇ ਹੋ ਪਹਿਲਾਂ ਜੇਕਰ ਕੋਈ ਕੈਂਪ ਲੱਗਦੇ ਸੀ ਤਾਂ ਉਹ ਸ਼ਹਿਰਾਂ ਚ ਜਾ ਕੇ ਨਾ ਕਰਾ ਦਿੰਦੇ ਨਹੀਂ ਬਹੁਤ ਵਧੀਆ ਸਾਡੇ ਬਾੜ ਦੇ ਵਿੱਚ ਲੱਗੇ ਜੀ ਸਾਡੇ ਬਾੜ ਦੇ ਵੀ ਬਹੁਤ ਜਿਆਦਾ ਖੁਸ਼ ਹੈ ਵੀ ਸਿੰਘਲਾ ਸਾਹਿਬ ਨੇ ਸਾਡੇ ਬਾੜ ਦੇ ਵਿੱਚ ਕੈਂਪ ਲਵਾ ਕੇ ਅੱਖਾਂ ਦੇ ਲੈਂਚ ਪੁਆਏ ਨੇ ਜੀ ਅੱਖਾਂ ਦੇ ਇਹਨਾਂ ਦਾ ਸਾਰਾ ਫਰੀ ਦੇ ਰਹੇ ਨੇ ਤਾਂ ਚੰਗਾ ਪਰਾਲਾ ਹਾਂ ਇਹ ਚੰਗਾ ਪਰਾਲਾ ਜੀ ਬਾਬਾ ਜੀ ਸਿੰਘਲਾ ਸਾਹਿਬ ਨੂੰ ਗਾਹਾਂ ਨੂੰ ਸਿੰਘਲਾ ਸਾਹਿਬ ਨੂੰ ਜੀ ਪੂਰੇ ਬੋਰਡ ਪਾ ਕੇ ਜਿਧਿਆਵਾਂਗੇ ਦੁਬਾਰਾ ਮਾਤਾ ਜੀ ਮਾਤਾ ਜੀ ਕੈਂਪ ਲੱਗਿਆ ਵਿਜੇਂਦਰ ਸਿੰਘਲਾ ਜੀ ਵੱਲੋਂ ਕੀ ਕਹਿਣਾ ਚਾਹੁੰਦੇ ਓਨੂੰ ਕੀ ਕਹਿਣਾ ਚਾਹੁੰਦੇ ਆ ਬੇਟੇ ਅਸੀਂ ਐਂ ਚਾਹੁੰਦੇ ਆ ਜੀ ਧੰਨਵਾਦ ਉਹਦਾ ਸਾਡੀ ਗਰੀਬਾਂ ਦੀ ਸੁਣੀਆਂ ਉਹਨੇ ਸਾਡੇ ਫਰੀ ਲੈਂਚ ਪੁਆ ਰਿਆ ਫਰੀ ਐਨਕ ਦੁਆਰ ਆ ਸਾਨੂੰ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂ ਹਾਂ ਕਿਵੇਂ ਬੇਟੇ ਬਹੁਤ ਹੈਰਾਨ ਕੀ ਕਰਿਆ ਅਸੀਂ ਬਹੁਤ ਜਿਆਦਾ ਅਸੀਂ ਤਾਂ ਬਹੁਤ ਧੰਨਵਾਦ ਕਰ ਰਹੇ ਆਂ ਸਿੰਘਲੇ ਦਾ ਵਿਚਾਰੇ ਦਾ ਜਿਹੜਾ ਸਾਨੂੰ ਇੰਨੀ ਉਹ ਕਰ ਰਿਆ ਸਪੋਰਟ ਦੇ ਰਿਆ ਥੱਕ ਦੇਤੀ ਬੇਟੇ ਫਿਰੀਆਂ ਬਹੁਤ ਮਤਾਂ ਬਹੁਤ ਫਿਰੀਆਂ ਕਈ ਡਾਕਟਰਾਂ ਕੋਲੇ ਫਿਰੀਆਂ ਮਤਾਂ ਕੋਈ ਹੱਲ ਨਹੀਂ ਬੜਿਆ ਮੇਰਾ ਮੈਂ ਤਾਂ ਬਹੁਤ ਧੰਨਵਾਦ ਕਰਦੀ ਆ ਜਿਹੜਾ ਇੱਥੇ ਮੇਰਾ ਹੱਲ ਹੋ ਗਿਆ ਮਹੱਲੇ ਦੇ ਵਿੱਚ ਹਾਂ ਮਹੱਲੇ ਦੇ ਵਿੱਚ ਬੇਟੇ ਤੁਸੀਂ ਕਾਦਾ ਆਪਰੇਸ਼ਨ ਕਰਾ ਰਹੇ ਹੋ ਬੇਟੇ ਅੱਖ ਦਾ ਕਰਾ ਰਹੀ ਆ ਮੈਂ ਕੀ ਹੋਗਾ ਅੱਖ ਚਿੱਟਾ ਮੋਤੀ ਜਾਂ ਕਾਲਾ ਕਾਲਾ ਬੇਟੇ ਕੀ ਕਹਿਗਾ ਸਿੰਘਲਾ ਸਾਹਿਬ ਦੀ ਟੀਮ ਬੋਲੇ ਸਿੰਘਲਾ ਸਾਹਿਬ ਬੇਟੇ ਇਹ ਕਹਿ ਨਹੀਂ ਆਮ ਚਲੇ ਨਹੀਂ ਬੀ ਧੰਨਵਾਦ ਬਹੁਤ ਬਹੁਤ ਉਹਦਾ ਜੁਗ ਜੁਗ ਜੀਵੇ ਵਿਚਾਰਾ ਜਿਹੜਾ ਇੰਨੀ ਸੰਗਤ ਦੀ ਸੇਵਾ ਕਰ ਲਈ ਲੈਂਚ ਪੁਆ ਰਿਆ ਜੀ ਐਨ ਕਾ ਸਾਰਾ ਕੁਝ ਸਵੇਰ ਦਾ ਵਿਚਾਰਾ ਬੱਜ ਦੌਰ ਚ ਲੱਗੇ ਹੋਏ ਨੇ ਆ ਉਹਦਾ ਬੇਟਾ ਵੀ ਆਇਆ ਹੋਇਆ ਦੇਖ ਠੀਕ ਹੈ ਜੀ ਹਾਂ ਓਕੇ ਜੀ ਬਹੁਤ ਧੰਨਵਾਦ ਮੇਰੇ ਬਹੁਤ ਜਿਆਦੇ ਜੱਗਾ ਸਿੰਘ ਆ ਜੱਗਾ ਜੀ ਇਹਲਾ ਸਾ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ ਅੱਖਾਂ ਦਾ ਕੈਂਪ ਲਾਇਆ ਜੀ ਲੈਂਚ ਪਾਏ ਨੇ ਹੋਰ ਵੀ ਇਲਾਜ ਕਰ ਰਹੇ ਨੇ ਅੱਖਾਂ ਦਾ ਦਵਾਈਆਂ ਫ੍ਰੀ ਦੇ ਰਹੇ ਨੇ ਆਉਣ ਵਾਲੇ ਸਮੇਂ ਚ ਇਹਨਾਂ ਦੀ ਜਿੰਨਾ ਤੱਕ ਜ਼ਰੂਰੀ ਕਰਾਂਗੇ ਜੀ ਹਾਂ ਜੀ ਨਾ ਕੈਂਪ ਦੇ ਵਿੱਚ ਆਉਣ ਦੇ ਲਈ ਕਿਉਂਕਿ ਪਹਿਲਾਂ ਬਹੁਤ ਵਜ਼ਾਕਾਰ ਤੇ ਸਾਡੇ ਬਾੜਤੀ ਲਾਤਾ ਇਹਨਾਂ ਨੇ ਕੈਂਪ ਆਈ ਦਾ ਬਹੁਤ ਧੰਨਵਾਦ ਜੀ ਇਹਨਾਂ ਦੇ ਸਿੰਘਲਾ ਸਾਹਿਬ ਦੇ ਜਿਹੜੇ ਪਰਸ਼ਾਨ ਹੁੰਦੇ ਹੁਣ ਹਾਂ ਜੀ ਹੋਰ ਵੀ ਪਿੰਡਾਂ ਚੋਂ ਆਏ ਨੇ ਜੀ ਹਾਂ ਜੀ ਹਾਂ ਬਹੁਤ ਵਧੀਆ ਜੀ ਸ਼ੁਕਰ ਆਲਾ ਸਿੰਘਲਾ ਸਾਹਿਬ ਦਾ ਠੀਕ ਹੈ ਪੈਰਾ ਸਿੰਘ ਜੀ ਕਿਵੇਂ ਦੇਖਦੇ ਹੋ ਜਿਹੜਾ ਦੇਖੋ ਜੀ ਸਿੰਘਲਾ ਸਾਹਿਬ ਨੇ ਜਿਹੜਾ ਪ੍ਰੋਗਰਾਮ ਚਲਾਇਆ ਜੀ ਇਹ ਆਪਣਾ ਲੈਂਚਾ ਦਾ ਬਹੁਤ ਵਧੀਆ ਪ੍ਰੋਗਰਾਮ ਹੈ ਜੀ ਪਹਿਲਾਂ ਵੀ ਇਹ ਪਹਿਲਾਂ ਵੀ ਐਮਐਲਏ ਰਹੇ ਨੇ ਪਿੱਛੇ ਮੇਰਾ ਪਿੰਡਾ ਕਾਲਾ ਝਾੜ ਇਹਨਾਂ ਨੇ ਬਹੁਤ ਵਧੀਆ ਕੰਮ ਕਰਿਆ ਹੈ ਸੜਕਾਂ ਦਾ ਕੰਮ ਕਰਿਆ ਹੈ ਬਹੁਤ ਵਧੀਆ ਮੈਲੇ ਨੇ ਜਿਹੜੀ ਹੋਣ ਵਾਲੀ ਸਰਕਾਰ ਇਹਨੇ ਕੋਈ ਕੁਝ ਨਹੀਂ ਕਰਿਆ ਹੈਗਾ ਸਾਡੇ ਗਰੀਬਾਂ ਦਾ ਤਾਂ ਕੁਝ ਕਰਿਆ ਹੀ ਨਹੀਂ ਹੈ ਜੀ ਐਵੇਂ ਤੁਹਾਨੂੰ ਕਹਾ ਇਹਨਾਂ ਕੈਂਪ ਕੈਂਪਾਂ ਦਾ ਬਹੁਤ ਵਧੀਆ ਕੰਮ ਹੈ ਬਹੁਤ ਵਧੀਆ ਪ੍ਰਾਲਾ ਜੀ ਇਹਨਾਂ ਦਾ ਮਿਲਦੀ ਹੈ ਲੋਕਾਂ ਨੂੰ ਹਾਂ ਜੀ ਹਾਂ ਵਧੀਆ ਤੁਸੀਂ ਕੀ ਇਲਾਜ ਕਰਵਾ ਮੈਂ ਲਚਪਾਣਾ ਜੀ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਨਹੀਂ ਜੀ ਕੋਈ ਪਰੇਸ਼ਾਨੀ ਨਹੀਂ ਤਾਂ ਧੰਨਵਾਦ ਕਰਨਾ ਚਾਹੋਗੇ ਧੰਨਵਾਦ ਸੰਗਰਾ ਸਾਹਿਬ ਧੰਨਵਾਦ ਮੇਰਾ ਨਾਮ ਹਰਦੀਪ ਸਿੰਘ ਤੂਰ ਸਾਫ ਦਾ ਪ੍ਰਧਾਨ ਟਰੱਕ ਨੇ ਪਵਾਨੀਗੜ ਕਿ ਕੈਂਪ ਲਾਇਆ ਕੀ ਸੰਤਰਾਮ ਸਿੰਘਲਾ ਜੀ ਨਿੱਗੀ ਜਾਦ ਵਿੱਚ ਕੈਪਟਨ ਮੰਤਰੀ ਸਾਫ ਕਾ ਕੈਪਟਨ ਮੰਤਰੀ ਬਜਿੰਦਰ ਸਿੰਘਲਾ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੇ ਇਹਦੇ ਵਿੱਚ ਲੈਂਜ ਪਵਾਨ ਵਾਲੇ ਮਰੀਜ਼ ਨੇ ਜਿਹੜੇ ਸਾਡੇ ਲਵੇ 60 ਤੋਂ ਉੱਪਰ ਹੋ ਚੁੱਕੇ ਨੇ ਤੇ 200 ਦੇ ਲਗਭਗ ਸਾਡੇ ਲਵੇ ਚੈੱਕਅਪ ਕਰਾ ਚੁੱਕੇ ਨੇ ਉਹ ਰਿ ਆ ਕੇ ਮਰੀਜ਼ ਕੱਲੀ ਪਵਾਨੀਗੜ ਦੀ ਸੰਗਤ ਆ ਰਹੀ ਹੈ ਤੇ ਅਸੀਂ ਬਹੁਤ ਧੰਨਵਾਦ ਕਰਦਾ ਸਿੰਘਲਾ ਸਾਫ ਦਾ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਕਿਵੇਂ ਦੇਖਦੇ ਲੋਕਾਂ ਨੂੰ ਕਿਉਂਕਿ ਪਹਿਲਾਂ ਹੁੰਦਾ ਸੀ ਕੈਂਪ ਲੱਗਦੇ ਦੀ ਸ਼ਹਿਰ ਦੀ ਕਿਸੇ ਇੱਕ ਜਗ੍ਹਾ ਪਰ ਹੁਣ ਜਿਹੜੇ ਵਾਰਡਾਂ ਦੇ ਲੋਕਾਂ ਨੂੰ ਬਹੁਤ ਵਧੀਆ ਲਾਭ ਮਿਲ ਰਿਹਾ ਜੀ ਇਹ ਮਤਲਬ ਜਿਹੜੀ ਹੈ ਉਹ 15 ਨੰਬਰ ਵਾਰਡ ਦੇ ਲੋਕ ਨੇ ਸਾਰੀ ਤਕਰੀਬਨ ਚੈੱਕਅਪ ਕਰਾ ਕੇ ਗਏ ਨੇ ਕੋਈ ਅੱਖਾਂ ਦੀ ਦਵਾਈ ਲੈ ਕੇ ਗਿਆ ਕੋਈ ਗੋਡਿਆਂ ਦੀ ਦਵਾਈ ਲੈ ਕੇ ਗਿਆ ਕੋਈ ਮੈਡੀਸਨ ਲੈ ਕੇ ਗਿਆ ਹੁ ਜਖਾਮ ਦੀ ਖੰਗ ਦੀ ਜਾਂ ਕੋਈ ਉਹ ਬੁਖਾਰ ਦੀ ਲੈ ਕੇ ਗਿਆ ਤੇ ਚਮੜੀ ਦੇ ਰੋਗਾਂ ਦੇ ਵੀ ਉਹਰੇ ਲਾਜ ਹੁੰਦੇ ਨੇ ਬਹੁ ਵਧੀਆ ਤਰੀਕੇ ਨਾਲ ਤਾਂ ਲੱਗਦਾ ਪਹਿਲਾਂ ਇਹ ਪਹਿਲਾਂ ਵੀ ਸਿੰਘਲਾ ਸਾਹਿਬ ਕੈਂਪ ਲਾਉਂਦੇ ਸੀਗੇ ਤੇ ਹਰੇਕ ਸ਼ਨੀਵਾਰ ਨੂੰ ਕਿਤੇ ਨਾ ਕਿਤੇ ਕਿਸੇ ਪਿੰਡ 'ਚ ਜਾਂ ਕਿਸੇ ਬਾੜ 'ਚ ਜਾਂ ਸੰਗਰੂਰ ਜਾਂ ਪੌਣੀਗੜ ਜਾਂ ਲਵੇ ਲਵੇ ਪਿੰਡਾਂ ਦੇ ਵਿੱਚ ਕੈਂਪ ਲੱਗੇ ਜਾਂਦੇ ਆਂ ਅਗਰ ਗੱਲ ਕਰੀਏ ਸੜਕਾਂ ਦੇ ਮੁੱਦਿਆਂ ਲੈ ਕੇ ਕਿਵੇਂ ਦੇਖਦੇ ਆਂ ਮਾਰਨੀ ਸੜਕਾਂ ਜਿਹੜੀਆਂ ਬਣਾ ਲੈਨੇ ਪਹਿਲਾਂ ਹੀ ਸਿੰਘਲਾ ਸਾਹਿਬ ਦੇ ਬਣਾਈਆਂ ਹੋਈਆਂ ਨੇ ਸਾਰੀਆਂ ਉੱਪਰ ਲੁੱਕ ਪਾ ਕੇ ਇਹ ਪਾ ਰਹੇ ਨੇ ਮਟੀਰੀਅਲ ਦਾ ਦੇਖਦੇ ਆਂ ਥਾਂ ਥਾਂ ਤੇ ਵੀਡੀਓ ਆ ਰਹੀਆਂ ਨੇ ਕਿਤੇ ਲੁੱਕ ਇਕੱਠੀ ਹੋਊਗੀ ਰੇਤਾ ਨਿਕਲਿਆ ਇੱਥੋਂ ਇਦਾਂ ਦਾ ਚੱਲ ਰਿਹਾ ਹੈ ਅਹ ਕਿਵੇਂ ਦੇ ਦੇ ਨਾਬੇ ਦੀ ਛੜ ਕੈਂਚੀ ਦੀ ਗੱਲ ਕਰੀ ਤਾਂ 3 ਸਾਲ ਦਾ ਟਾਈਮ ਹੋ ਚੁੱਕਿਆ ਹੈ ਸਰਕਾਰ ਵਾਲਾ ਤਾਂ ਕੋਈ ਪ੍ਰਲਬ ਨਹੀਂ ਕਰਦਾ ਨਾਬਾ ਕੈਂਚੇ ਦਾ ਬਹੁਤ ਬੁਰਾ ਹਾਲ ਹੈ ਕੋਈ ਨਾ ਕੋਈ ਨਿਤ ਕੋਈ ਐਕਸੀਡੈਂਟ ਹੁੰਦਾ ਹੈ ਕੋਈ ਮੋੜ ਸਾਂ ਤੇ ਜਾਂਦਾ ਗਿਰ ਜਾਂਦਾ ਬੰਦਾ ਕੋਈ ਕਾਰ ਫਸ ਜਾਂਦੀ ਹੈ ਬਹੁਤ ਬੁਰਾ ਹਾਲ ਹੈ ਅਹ ਕਿਵੇਂ ਦੇਖਦੇ ਲੋਕਾਂ ਬਹੁਤ ਕਮੈਂਟ ਕੀਤੇ ਜਾ ਰਹੇ ਨੇ ਵੀ ਸਿੰਘਲਾ ਸਾਹਿਬ 1.5 ਸਾਲ ਦਾ ਟਾਈਮ ਰਹਿ ਗਿਆ ਹੁਣਾਂ ਕਿ ਕੈਂਪ ਵੀ ਲਾਉਣ ਲੱਗੇ ਲੋਕਾਂ ਚ ਵੇਚਣ ਵੀ ਲਾਗੇ ਕਿਵੇਂ ਦੇਖੀਏ ਨਹੀਂ ਸਿੰਘਲਾ ਸਾਹਿਬ ਦੇ ਪੁਰਾਣੇ ਵੀਡੀਓ ਦੇਖ ਸਕਦੇ ਆ ਸੀ ਉਦੋਂ ਦੀਓ ਵਿਚਾਰੇ ਨੇ ਲੋਕਾਂ ਦੇ ਵਿੱਚ ਤੇ ਲੋਕਾਂ ਦੇ ਪਲੇ ਲਈ ਉਹ ਕੈਂਪ ਲਾ ਰਹੇ ਨੇ ਕੋਈ ਸਿਆਸਤ ਨਹੀਂ ਕਰ ਰਹੇ ਮਤਲਬ ਅੱਜ ਠੀਕ ਉਹ ਨਾਲ ਲਗਾਤਾਰ ਹਾਂਜੀ ਹਾਂ ਜਿਉਂ ਜਿੱਤਣ ਤੋਂ ਬਾਅਦ ਵੀ ਇਹ ਕੈਂਪ ਜਾਰੀ ਰਹਿਣਗੇ ਮੋਲਵਿੰਦਰ ਜੀ ਕਿਵੇਂ ਦੇਖ ਰਹੇ ਸੀਂ ਸਿਂਗਲਾ ਸਾਹਿਬ ਵੱਲੋਂ ਮੈਡੀਕਲ ਕੈਂਪ ਲਾਇਆ ਗਿਆ ਹੈ ਬਹੁਤ ਹੀ ਸ਼ਲਾਘਾਯੋਗ ਪ੍ਰੋਲਾ ਜੀ ਸਿਂਗਲਾ ਸਾਹਿਬ ਵੱਲੋਂ ਪਿਛਲੇ ਤਕਰੀਬਨ 16-17 ਸਾਲਾਂ ਤੋਂ ਇਹ ਅੱਖਾਂ ਦਾ ਯੋਜਨ ਜਾਨੀ ਕਹਿੰਦਾ ਮਤਲਬ ਕਿਸੇ ਦੇ ਚਸ਼ਮਾ ਲਗਰਾਂ ਵਾਲਾ ਕਿਸੇ ਦੇ ਅੱਖਾਂ ਦੇ ਵਿੱਚ ਲੈਂਜ ਪਾਉਣ ਵਾਲਾ ਚਮੜੀ ਦਾ ਕਿਸੇ ਕਿਸਮ ਦਾ ਰੋਗ ਹੈ ਉਹਨਾਂ ਦੇ ਪਿਛਲੇ ਕਈ ਸਾਲਾਂ ਤੋਂ ਇਹ ਉਹਨਾਂ ਵੱਲੋਂ ਕੈਂਪ ਲਗਵਾਇਆ ਜਾ ਰਿਹਾ ਜੋ ਕਿ ਬਹੁਤ ਹੀ ਸ਼ਲਾਘਾਯੋਗ ਪ੍ਰੋਲਾ ਤੁਸੀਂ ਦੇਖ ਰਹੇ ਹੋ ਵੀ ਸਾਡੇ ਉਰੇ ਤਕਰੀਬਨ ਹੁਣ ਤੱਕ 650 650 ਦੇ ਕਰੀਬ ਮਰੀਜ਼ ਆ ਚੁੱਕੇ ਜਿਨ੍ਹਾਂ ਦੇ ਵਿੱਚੋਂ ਜਾਨੀ 400 ਦੇ ਕਰੀਬ ਪੇਸ਼ੈਂਟ ਹੁਣ ਤੱਕ ਚਸ਼ਮਾ ਲੈ ਚੁੱਕੇ ਆ ਤੇ ਸਾਡੇ ਕੋਲੇ 50 ਦੇ ਕਰੀਬ ਜਿਹੜੇ ਪੇਸ਼ੈਂਟ ਨੇ ਉਹ ਜਿਨ੍ਹਾਂ ਦੇ ਲੈਂਸ ਪੈਣਾ ਹੈ ਉਹ ਮਤਲਬ ਸੰਗਰੂਰ ਤੋਂ ਪ੍ਰਾਈਵੇਟ ਹਸਪੀਟਲ ਤੋਂ ਗਲੋਬਲ ਆਈ ਹਸਪੀਟਲ ਉੱਥੋਂ ਜੇ ਪੈਣਾ ਹੈ ਜਦੋਂ ਇਹ ਕੈਂਪ ਦੀ ਸਮਾਪਤੀ ਹੋਣੀ ਹੈ ਸਾਰਾ ਇਹ ਤਕਰੀਬਨ 2:00 ਵਜੇ ਕੈਂਪ ਨੇ ਪੜ ਜਾਣਾ ਹੈ ਉਸ ਤੋਂ ਬਾਅਦ ਸਾਰੇ ਪੇਸ਼ੈਂਟ ਨੂੰ ਇੱਥੋਂ ਹੀ ਲੈ ਕੇ ਜਾਇਆ ਜਾਊਗਾ ਸੰਗਰੂਪ ਗਲੋਬਲ ਆਈ ਹਸਪੀਟਲ ਉੱਥੇ ਉਹਨਾਂ ਦਾ ਆਪਰੇਸ਼ਨ ਵਗੈਰਾ ਹੋ ਕੇ ਉਹਨਾਂ ਨੂੰ ਜਿਹੜੀ ਡਾਈਟ ਜਾਂ ਕੁਝ ਵੀ ਟਰੀਟਮੈਂਟ ਦੀ ਜ਼ਰੂਰਤ ਹੋਊਗੀ ਉਸ ਤੋਂ ਪ੍ਰੰਤ ਇਹ ਇੱਥੇ ਆ ਕੇ ਯਾਨੀ ਕਿ ਇਹ ਪੇਸ਼ੈਂਟ ਨੂੰ ਜਿੱਥੋਂ ਮਤਲਬ ਲਿਆ ਜਾ ਰਿਹਾ ਉੱਥੇ ਡ੍ਰੌਪ ਕਰਕੇ ਪ੍ਰੋਪਰ ਉਹਨਾਂ ਦਾ ਜਿੰਨਾ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ ਯਾਨੀ ਪ੍ਰੋਪਰ ਉਹਨਾਂ ਨੂੰ ਲਿਜਾ ਸੀ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਇਹ ਉਪਰਾਲਾ ਕਰ ਰਹੇ ਨੇ ਤਾਂ ਕਿ ਕੋਈ ਵੀ ਲੋੜਵੰਦ ਜੋ ਪਰਿਵਾਰ ਹੈ ਇਲਾਜ ਵਾਲੇ ਪੱਖੋਂ ਉਹ ਕਿਸੇ ਪੱਖੋਂ ਵੀ ਯਾਨੀ ਕਿ ਇਲਾਜ ਪਾਲੇ ਪੱਖੋਂ ਕੋਈ ਬੰਦਾ ਔਖਾ ਨਾ ਰਹਿ ਸਕੇ ਇਹ ਉਹਨਾਂ ਦਾ ਬਹੁਤ ਸ਼ਰਾਘਾ ਜੋ ਉਪਰਾਲਾ ਅਸੀਂ ਸਿਗਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕੀ ਨਾਮ ਹੈ ਜੀ ਗੁਰਦੀਪ ਸਿੰਘ ਘਰਾਚੋਂ ਜੀ ਨਗ ਪ੍ਰਧਾਨ ਕਾਂਗਰਸ ਕਮੇਟੀ ਪਵਾਨੀਗੜ੍ਹ ਆ ਕੈਂਪ ਲਾਇਆ ਰਿਹਾ ਮੈਡੀਕਲ ਸਿਗਲ ਸਾਹਿਬ ਦਾ ਕੀ ਕੀ ਕੈਂਪ ਇਹ ਲਗਾਤਾਰ ਪਹਿਲਾਂ ਕਰਾਚੋਂ ਲੱਗਿਆ ਜੀ ਉਸ ਤੋਂ ਬਾਅਦ ਸੰਗਰੂਰ ਸੰਗਰੂਰ ਬਾਲੀਆਂ ਅੱਜ ਇਹ ਚੌਥਾ ਕੈਂਪ ਸੰਗਰੂਰ ਹਲਕੇ ਦੇ ਵਿੱਚ ਹੈ ਬਹੁਤ ਵਧੀਆ ਹੰਗਾਰਾ ਮਿਲਿਆ 400 ਤੋਂ ਪਲੱਸ ਓਪੀਡੀ ਹੋਈ ਹੈ 50 52 ਮਰੀਜ਼ਾਂ ਦੇ ਲੰਝ ਪੈਣੇ ਨੇ ਪਹਿਲਾਂ ਤਾਂ ਸਿੰਗਲਾ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਜਿਹੜਾ ਕਿ ਆਪਣੇ ਆਵਾੜਾਂ ਬਾੜਾਂ ਦੇ ਵਿੱਚ ਐ ਲਾ ਲੋਏ ਘਰਾਂ ਦੇ ਵਿੱਚੋਂ ਆ ਕੇ ਇਲਾਜ ਕਰ ਰਹੇ ਨੇ ਹਰੀ ਅੱਖਾਂ ਦੇ ਲੰਝ ਪੈਣਗੇ ਫਰੀ ਜਿਹੜੀਆਂ ਆਇਆਂ ਜ਼ਰੂਰਤਬੰਦ ਮਰੀਜ਼ਾਂ ਨੂੰ ਐਨਕਾਂ ਦੀ ਲੋੜ ਸੀ ਐਨਕਾਂ ਦਿੱਤੀਆਂ ਗਈਆਂ ਨੇ ਚਮੜੀ ਤੇ ਸਕਿਨ ਦਾ ਇਲਾਜ ਕਰਾਇਆ ਜੀ ਕੋਈ ਦਵਾਈਆਂ ਵਗੈਰਾ ਉਹ ਸਾਰੀਆਂ ਫਰੀ ਦਿੱਤੀਆਂ ਨੇ ਤੇ ਉਰੋਂ ਹੀ ਬਸ ਆਪਣਾ ਲੈ ਕੇ ਜਾਊਗੇ ਲੈਂਜ ਪਵਾ ਕੇ ਪੂਰੀ ਇੱਥੇ ਛੱਡ ਕੇ ਜਾਣਾ ਜੀ ਹਾਂ ਕਰਾਚੋ ਪਿੱਛੇ ਕੈਂਪ ਲਾਇਆ ਸੀ ਕਿੰਨਾ ਕੁ ਵਧੀਆ ਲੱਗਾ ਲੋਕਾਂ ਨੇ ਕਿੰਨਾ ਕੁ ਰਹਿਣਾ ਕਰੀਏ ਜੀ ਕਰਾਚੋ ਵਿੱਚ ਜਿਹੜਾ ਕੈਂਪ ਲੱਗਿਆ ਸੀਗਾ ਹੁਣ ਪਤਾ ਲੱਗਦਾ ਲੋਕ ਦੱਸਦੇ ਨੇ ਵੀ ਯਾਰ ਮੈਂ ਅੱਖਾਂ ਤੋਂ ਦੇਖਦਾ ਘੱਟ ਸੀਗਾ ਕੋਈ ਜਾਲਾ ਪਿਆ ਹੋਇਆ ਸੀ ਅੱਖਾਂ ਦੇ ਵਿੱਚ ਵੀਜਾ ਦਾ ਆਪਰੇਸ਼ਨ ਕਰਾ ਲਿਆ ਹੁਣ ਬਹੁਤ ਵਧੀਆ ਨਿਗਾ ਬਣ ਗਈ ਅਸੀਸਾਂ ਦੰ ਦੇ ਰਹੇ ਸਿੰਘਲਾ ਸਾਹਿਬ ਨੂੰ ਲੋਕ ਬਾਦ ਦੇ ਵਿੱਚ ਜਦੋਂ ਆਪਾਂ ਵਿਚਰਦੇ ਆ ਲੋਕਾਂ ਨੂੰ ਫਿਰ ਪਤਾ ਲੱਗਦਾ ਜੀ ਕੀ ਨਾਮ ਹੈ ਜੀ ਮੈਂ ਜੀ ਕਰਮਜੀ ਸਿੰਘ ਕਰਾਉਦੀ ਅੱਜ ਪੁਹਾਨੀਗੜ੍ਹ ਦੇ ਵਿੱਚ ਸਾਬਕਾ ਕੈਬਨਟ ਮੰਤਰੀ ਵਿਜੇ ਸਿੰਘਲਾ ਜੀ ਉਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ ਵਿੱਚ ਇੱਥੇ ਕੈਂਪ ਲਾਇਆ ਹੈ ਕੈਂਪ ਦੇ ਵਿੱਚ ਬਹੁਤ ਹੀ ਲੋਕ ਲੋੜਵੰਦ ਲੋਕ ਇੱਥੇ ਦਵਾਈਆਂ ਲੈ ਕੇ ਜਾ ਰਹੇ ਨੇ ਅਤੇ ਅੱਖਾਂ ਨੂੰ ਚੈੱਕ ਕਰਾ ਕੇ ਐਨਕਲ ਲਾਈਆਂ ਜਾਂਦੀਆਂ ਨੇ ਅਤੇ ਦਵਾਈ ਦਿੱਤੀ ਜਾਂਦੀ ਅੱਖਾਂ ਦੀ ਅੱਖਾਂ ਦੇ ਵਿੱਚ ਪਾਉਣ ਵਾਲੀ ਅਤੇ ਜਿਨ੍ਹਾਂ ਦੇ ਚਿੱਟਾ ਮੋਤੀਆ ਉਤਰਿਆ ਹੋਇਆ ਉਹਨਾਂ ਦੇ ਵਿੱਚ ਅੱਖਾਂ ਦਾ ਚੈੱਕ ਕਰਕੇ ਉਹਨਾਂ ਦੇ ਲੈਂਜ ਪਵਾਏ ਜਾਣਗੇ ਇਸ ਕਰਕੇ ਜਿਹੜੇ ਸਿੰਘਲਾ ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਛਲਾਂਗਾ ਜੋ ਕੰਮ ਕਰ ਰਹੇ ਨੇ ਇਸ ਕਰਕੇ ਅਸੀਂ ਸਿਗਲਾ ਸਾਹਿਬ ਨੂੰ ਬੇਨਤੀ ਕਰਾਂਗੇ ਜਿਵੇਂ ਕਿ ਪਹਿਲਾਂ ਬਟੜਿਆਣੇ ਜਾਂ ਕਰਾਚੋਂ ਜਾਂ ਵਾਲੀਆਂ ਪਿੰਡਾਂ ਦੇ ਵਿੱਚ ਕੈਂਪ ਲੱਗੇ ਨੇ ਉਸ ਤਰ੍ਹਾਂ ਹੀ ਅਸੀਂ ਪਿੰਡ ਸਕਰੋਦੀ ਦੇ ਵਿੱਚ ਕੈਂਪ ਲਵਾਉਣ ਦੀ ਸਿਗਲਾ ਸਾਹਿਬ ਨੂੰ ਬੇਨਤੀ ਕਰਾਂਗੇ ਕਿਉਂਕਿ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉੱਥੇ ਉਹ ਇਸ ਕੈਂਪ ਦਾ ਫਾਇਦਾ ਉਠਾ ਸਕਣ ਵਾਹਿਗੁਰੂ ਜੀ ਦਾ ਕਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਨਾ ਬੰਤੀ ਅ ਮੋਹਿਲ ਸਿੰਘ ਅ ਮੋਹਿਲ ਸਿੰਘ ਦਾ ਸਿੰਘਲਾ ਸਾਹਿਬ ਕੋਲੋਂ ਕੈਂਪ ਲਾਇਆ ਜਾ ਰਹੇ ਨੇ ਕਿਵੇਂ ਦੇਖੋ ਅਸੀਂ ਸੇਵਾ ਦੇ ਤੌਰ ਤੇ ਹਰ ਜਗ੍ਹਾ ਜਿਵੇਂ ਸਾਨੂੰ ਪਵਾਨੀਗੜ ਡਿਮਾਂਡ ਆਈ ਸੀ ਕਿ ਸਾਡੇ ਇੱਥੇ ਕੈਂਪ ਲਾਇਆ ਜਾਵੇ ਤਾਂ ਅਸੀਂ ਇੱਥੇ ਚਮੜੀ ਦਾ ਤੇ ਅੱਖਾਂ ਦਾ ਕੈਂਪ ਲਾਇਆ ਹੈ ਜਿੱਥੇ ਅਸੀਂ ਕੈਟਾਟ ਆਪਰੇਸ਼ਨ ਜਿਹਨੂੰ ਚਿੱਟਾ ਮੋਤੀਆ ਵੀ ਕਹਿੰਦੇ ਨੇ ਨਾਲ ਹੀ ਫ੍ਰੀ ਚਸ਼ਮੇ ਵੀ ਦੇ ਰਹੇ ਨੇ ਸਾਡੇ ਡਾਕਟਰਸ ਨੇ ਜਿਹੜੇ ਅੱਖਾਂ ਨੂੰ ਟੈਸਟ ਕਰਦੇ ਨੇ ਨਾਲੀ ਉਹਨਾਂ ਨੂੰ ਚਸ਼ਮੇ ਵੀ ਦਿੰਦੇ ਨੇ ਇਹਨਾਂ ਦਵਾਈਆਂ ਵੀ ਦਿੰਦੇ ਨੇ ਇੱਥੇ ਬਹੁਤ ਜ਼ਿਆਦਾ ਚਮੜੀ ਦੀ ਵੀ ਪ੍ਰੋਬਲਮਸ ਵੀ ਆ ਰਹੀ ਹੈ ਫਿਰ ਪੇਸ਼IENTS ਨੂੰ ਡਾਕਟਰ ਚਮੜੀ ਵਾਲੇ ਵੀ ਡਾਕਟਰ ਦੇ ਦਿੰਦੇ ਨੇ ਅਪਰੋਕਸੀਮੇਟਲੀ 60 ਕੈਟਟਡ ਆਪਰੇਸ਼ਨ ਹੁਣ ਤੱਕ ਡਿਟੈਕਟ ਹੋ ਗਏ ਨੇ ਕੈਂਪ ਚੱਲ ਰਹੇ ਹਨ ਇਹਨਾਂ ਨੂੰ ਅਸੀਂ ਪ੍ਰਾਈਵੇਟ ਹਸਪੀਟਲ ਸੰਗਰੂਲ ਲੈ ਕੇ ਜਾਵਾਂਗੇ 글로ਬਲਾਈ ਹਸਪੀਟਲ ਜਿੱਥੇ ਨਾ ਇਹਦਾ ਆਪਰੇਸ਼ਨ ਹੋਊਗਾ ਚਿੱਟਾ ਮੂਤੀਆ ਦਾ ਉਹਦੇ ਇਹਨਾਂ ਨੂੰ ਵਾਪਸ ਕਰ ਛੱਡ ਦਾਂਗੇ ਤੇ ਜਿਹੜੀ ਓਪੀਡੀ ਦੀ ਗੱਲ ਹੈ ਓਪੀਡੀ ਅਪਰੋਕਸੀਮੇਟਲੀ 400 ਪਲੱਸ ਹੋ ਗਈ ਹੈ ਹੁਣ ਤੱਕ ਤੇ ਕੈਂਪ ਹੁਣ ਵੀ ਕਿੰਨੇ ਕ ਲੋਕ ਪੇਸ਼ੈਂਟ ਆਏ ਤੇ ਕਿੰਨੇ ਕ ਨੇ ਫਾਇਦਾ ਲੇਖਿਆ ਜਿਹੜੀ ਦਾ اوਪੀਡੀ ਹੈ ਉਹ ਅਪਰੋਕਸੀਮੇਟਲੀ 500 ਦੇ ਕਰੀਬ ਚਲੀ ਗਈ 400 500 ਦੇ ਵਿੱਚ ਹੈਗੀ ਹੁਣ ਤੱਕ ਤੇ ਕੈਂਪ ਵੀ ਦਾ ਟਾਈਮ ਵੀ ਹੋਰ ਹੈਗਾ ਸੋ ਪੇਸ਼ੈਂਟਸ ਵੀ ਆ ਰਹੇ ਨੇ ਹੁਣ ਤਾਈ ਤੇ ਜਿਹੜੀ ਕੈਟਰਟ ਆਪਰੇਸ਼ਨ ਦੀ ਗੱਲ ਹੈ ਉਹ 50 ਦੇ ਕਰੀਬ ਅਪਰੋਕਸੀਮੇਟਲੀ 50 ਦੇ ਕਰੀਬ ਹੋ ਗਈ ਹੈ ਕਿਵੇਂ ਲੱਗਦਾ ਜਦੋਂ ਤੁਹਾਨੂੰ ਆ ਕੇ ਕਹਿੰਦੇ ਨੇ ਫਾਦਰ ਸਾਹਿਬ ਦੇ ਪੁਰਾਣੇ ਕੰਮਾਂ ਨੂੰ ਕੈਂਪ ਪਹਿਲਾਂ ਵੀ ਲਾਉ ਤੁਸੀਂ ਸਰਕਾਰ ਦੇ ਟਾਈਮ ਹੁਣ ਵੀ ਲਾ ਕਰ ਰਹੇ ਨੇ ਕਿਵੇਂ ਲੱਗਦਾ ਬਹੁਤ ਵਧੀਆ ਲੱਗ ਰਿਹਾ ਜਿੱਥੇ ਲੋਗਾ ਦਾ ਆਸ਼ੀਰਵਾਦ ਮਿਲ ਰਿਹਾ ਹੈ ਨਾਲ ਹੀ ਨਾਲ ਸੇਵਾ ਦੇ ਤੌਰ ਤੇ ਸੇਵਾ ਵੀ ਹੋ ਰਹੀ ਹੈ ਬਹੁਤ ਵਧੀਆ ਮਾਨ ਮਹਿਸੂਸ ਹੁੰਦਾ ਹੈ ਕੋਈ ਆ ਕੇ ਲੋਕ ਲੜਦੇ ਵੀ ਹੋਣਗੇ ਵੀ ਜਿਹੜੇ ਕਹਿੰਦੇ ਆਉਣਗੇ ਵੀ ਤੁਸੀਂ ਪਹਿਲਾਂ ਨਹੀਂ ਆਉਂਦੇ ਹੋਣਾ ਆਉਣ ਲੱਗੇ ਹੋ ਕੈਂਪਾਂ ਦੇ ਵਿੱਚ ਨਾ ਐਸੇ ਕੁਝ ਨਹੀਂ ਅਸੀਂ ਤਾਂ ਹਰ ਹਫਤੇ ਕੈਂਪ ਲਾ ਰਹੇ ਨੇ ਲੋਗਾ ਦੇ ਵਿੱਚ ਵੀ ਵਿਚਰਦੇ ਨੇ ਕਿੰਨਾ ਖੁਸ਼ੀ ਹੁੰਦੀ ਹੈ ਬਹੁਤ ਵਧੀਆ ਮਹਿਸੂਸ ਹੁੰਦਾ ਹੈ